ਮਿੰਟੂ ਜੀ, ਥੋੜ੍ਹੀ ਜਿਹੀ ਗੱਲ ਅਡਾਨੀ ਸਾਹਿਬ ਹੋਰਾਂ ਦੀ ਵੀ ਕਰ ਲਈਏ। ਕਹਿੰਦੇ ਕਿ ਉਹਨਾਂ ਦੇ ਅਲਫਾ ਸਟ੍ਰਾਈਕਰ ਜਿਹੜੇ ਵਰਤੇ ਗਏ ਸੀਗੇ ਤੇ ਉਹਨਾਂ ਦੀ ਕੰਪਨੀ ਦੇ ਸ਼ਾਇਦ ਇਹ ਬਣਾਏ ਹੋਏ ਨੇ ਅਲਫਾ ਸਟ੍ਰਾਈਕਰ ਅਡਾਨੀ ਹੋਰਾਂ ਦੀ, ਤੇ ਉਹ ਆਪਾਂ ਡਰੋਨ ਕਹਿ ਦਈਏ, ਡਰੋਨ ਕਹਿ ਲਈਏ ਜਾਂ ਡਰੋਨ ਵਰਗੀਆਂ ਚੀਜ਼ਾਂ ਨੇ, ਤੇ ਹੁਣ ਕਹਿੰਦੇ ਕਿ ਥੋੜ੍ਹਾ ਪੈਰ ਜਿਹਾ ਪਿੱਛੇ ਖਿੱਚ ਰਹੇ ਨੇ, ਕੀ ਕਾਰਨ ਹੈ ਇਸ ਚੀਜ਼ ਦਾ?
ਅੱਛਾ ਜੀ, ਉਹ ਕੀ ਬਲਾ ਹੈ? ਅੱਛਾ ਜੀ, ਨਹੀਂ ਸਰ, ਮੈਨੂੰ ਉਸ ਚੀਜ਼ ਬਾਰੇ ਤੇ ਨਹੀਂ ਪਤਾ, ਪਰ ਅੰਬਾਨੀਆਂ ਦੀ ਇੱਕ ਚੀਜ਼ ਬਾਰੇ ਮੈਨੂੰ ਪਤਾ ਹੈ ਕਿ ਉਹਨਾਂ ਨੇ Operation Sindoor ਕਾਪੀਰਾਈਟ ਲੈਣ ਦਾ ਯਤਨ ਕੀਤਾ ਸੀਗਾ।
ਹੂੰ ਹੂੰ
ਮੈਨੂੰ ਡਰੋਨ ਵਾਲਾ ਮਸਲੇ ਦਾ ਨਹੀਂ ਪਤਾ, ਮਾਫ ਕਰਨਾ, ਮੈਂ ਪੜ੍ਹ ਲਵਾਂਗਾ ਜੀ ਵੀਕਐਂਡ ਤੇ।
ਜੀ। ਹੂੰ
ਬਟ ਗੱਲ ਇਹ ਆ ਕਿ ਮੈਨੂੰ ਉਹ ਚੀਜ਼ ਬਹੁਤ ਅਜੀਬ ਲੱਗੀ ਕਿ ਸੈਕਸ਼ਨ ਸ਼ਾਇਦ ਬਿਆਲੀ ਹੈ ਜਿਹਦੀ ਵਰਤੋਂ ਕਰਕੇ ਉਹ ਕੰਪਨੀ ਐਕਟ ਦੇ ਵਿੱਚ ਜਾ ਕੇ ਤੇ ਉਹ ਲੈ ਰਹੇ ਨੇ ਜੀ Operation Sindoor. ਤੇ ਬਾਅਦ ਦੇ ਵਿੱਚ ਹੁਣ ਖਬਰ ਆ ਗਈ ਅੱਜ ਦੁਪਹਿਰੇ ਕਿ ਅੰਬਾਨੀ ਉਸ ਤੋਂ ਪਿੱਛੇ ਹਟ ਗਏ ਨੇ।
ਹੂੰ ਜੀ।
ਠੀਕ ਹੈ ਨਾ ਜੀ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਹ ਚੀਜ਼ ਜਿਹੜੀ ਆ ਤਾਂ ਕਮਾਲ ਦੀ ਗੱਲ ਹੈ ਕਿ ਆਪਰੇਸ਼ਨ ਹੀ ਵੇਚ ਦਿੱਤਾ ਸੀਗਾ। ਹੱਦ ਆ, ਮਿਲਟਰੀ ਨੇ ਆਪਰੇਸ਼ਨ ਕੀਤਾ, ਉਹਦੇ ਤੇ ਗਾਂਹ ਚਲੋ ਫਿਲਮਾਂ ਵਾਲੇ ਜਿਹੜੇ ਹੁੰਦੇ ਪ੍ਰੋਡਿਊਸਰ, ਉਹ ਜਾ ਕੇ ਟਾਈਟਲ ਰਜਿਸਟਰਡ ਕਰ ਲੈਂਦੇ ਨੇ, ਉਹ ਪੱਚੀ ਤੀਹ ਟਾਈਟਲ ਹੋ ਵੀ ਗਏ ਸ਼ਾਇਦ।
ਹੂੰ ਹੂੰ ਜੀ।
ਪਰੰਤੂ ਆਹ ਕੀ ਹੋਇਆ, ਵੇਖੋ ਕਿੱਡਾ ਕਮਾਈ ਦਾ ਸਾਧਨ ਕਿ ਮੰਨ ਲਓ ਕੱਲ੍ਹ ਨੂੰ ਕੋਈ ਫਿਲਮ ਬਣਾਏਗਾ, ਇਹਨਾਂ ਦੀ ਅੰਬਾਨੀਆਂ ਦੀ ਤੁਹਾਨੂੰ ਨਹੀਂ ਪਤਾ, ਮੈਂ ਤਾਂ ਫਿਲਮਾਂ ਫਿਲਮਾਂ ਵਾਲਿਆਂ ਨਾਲ ਬਹਿ ਉੱਠ ਕੇ ਆਇਆ, ਇਹਨਾਂ ਦੀ ਆਪਣੀ ਇੱਕ ਬਹੁਤ ਤਕੜੀ ਕੰਪਨੀ ਆ, ਸ਼ਾਇਦ ਉਹ ਵਾਇਆਕੌਮ ਹੈ ਕਿ ਪਤਾ ਨਹੀਂ ਹੁਣ, ਚਲੋ ਨਾਂ ਲੈਣਾ ਠੀਕ ਨਹੀਂ ਜਦੋਂ ਤੱਕ ਕਨਫਰਮ ਨਹੀਂ ਮੈਂ, ਤੁਸੀਂ ਉਹ ਕਰ ਲੈਣਾ।
ਹੂੰ ਹੂੰ ਜੀ। ਹੂੰ
ਚੈਨਲ ਵੀ ਤੇ ਇਹਨਾਂ ਦਾ ਨਾ ਜਿਹੜਾ ਤੁਸੀਂ ਆ ਨਿਊਜ਼ ਅਠਾਰਾਂ ਦੇਖਦੇ ਹੋ, ਨਿਊਜ਼ ਨੈਟਵਰਕ ਵੀ ਇਹਨਾਂ ਦਾ।
ਹੂੰ ਜੀ ਜੀ। ਹੂੰ
ਅੱਜ ਦੇ ਤੇ ਤੁਸੀਂ ਆਈ ਪੀ ਐਲ ਮੋਬਾਈਲ ਤੇ ਦੇਖਦੇ ਹੋ, ਹੌਟਸਟਾਰ, ਜੀਓ ਹੌਟਸਟਾਰ, ਉਹ ਵੀ ਇਹਨਾਂ ਦਾ, ਖੇਡਾਂ ਵਾਲੇ ਚ ਵੀ ਹੈ, ਤੇ ਚਿੜੀਆ ਘਰ ਤੇ ਇਹਨਾਂ ਨੇ ਬਣਾ ਹੀ ਲਿਆ ਆਪਦਾ, ਉਹਦਾ ਲਾਇਸੈਂਸ ਲਸੂੰਸ ਵੀ ਹਾਲੇ ਹੈ ਨਹੀਂਗਾ ਤੇ ਦਬੜੂ ਘੁਸੜੂ ਹੀ ਆ, ਤੇ ਨਾਲ ਫਿਲਮਾਂ ਵਾਲੇ ਖੇਤਰ 'ਚ ਵੀ ਹੈਗੇ ਜੇ।
ਹੂੰ ਜੀ, ਉਹ ਕਿੰਨਾ ਦੇ ਆ ਬਿਲਕੁਲ ਇਹਨਾਂ ਦੇ। ਹੂੰ ਹੂੰ ਜੀ।
ਆਹ ਲਓ ਵਾਇਆਕੌਮ ਅਠਾਰਾਂ।
ਹੂੰ
ਸਰ ਗੱਲਾਂ ਟਿਕਾਣੇ ਲਗਭਗ ਲਾ ਹੀ ਦਿੰਨੇ ਆਪਾਂ ਤੁੱਕੇ ਨਾਲ ਵੀ।
ਜੀ।
ਤੋ ਗੱਲ ਇਹ ਆ ਕਿ ਇਹ ਕੀ ਗੇੜ ਕੱਢਣ ਨੂੰ ਫਿਰਦਾ ਸੀਗਾ ਕਿ ਬਈ ਕੱਲ ਨੂੰ ਕੋਈ ਡਾਕੂਮੈਂਟਰੀ ਬਣਨੀ ਹੈ, ਕੋਈ ਫਿਲਮ ਬਣਨੀ ਹੈ, ਤੇ ਇੱਕ ਵਾਰੀ ਅਗਲਾ ਅਨਾਉਂਸ ਕਰਕੇ ਪ੍ਰੋਡਿਊਸਰ ਬਹਿ ਗਿਆ ਤੇ ਮੁੜ ਕੇ ਕਹੂੰਗਾ ਕਿ ਕਾਕੇ ਇਹ ਤਾਂ ਕਾਪੀਰਾਈਟ ਹੀ ਮੇਰੇ ਕੋਲ ਹੈ।
ਹੂੰ ਹੂੰ ਵਾਇਆ ਹੋਣੀ ਆ ਫਿਰ ਸਾਡੇ ਕੋਲ ਦੀ ਹੋ ਕੇ ਜਾਣੀ ਆ ਮੁੜ ਕੇ।
ਐਂ ਆਂਦੇ ਨੇ ਪਾਣੀ ਤੇ ਪੁਲਾਂ ਦੇ ਹੇਠ ਦੀ ਲੰਘਣਿਆ, ਇਹ ਪੁਲਾਂ ਦੀ ਹੇਠ ਆਡੀ ਲੰਘਾਉਣ ਨੂੰ ਫਿਰਦਾ, ਦੱਸੋ ਕਮਾਲ ਦੀ ਗੱਲ ਆ।
ਜੀ। ਹੂੰ ਜੀ।
ਸੋ ਇਸ ਕਰਕੇ ਇਹ ਬਈ ਬਹੁਤ ਗਲਤ ਸੀਗਾ ਕਦਮ ਜਿਹੜਾ ਚੁੱਕਿਆ ਜਾ ਰਿਹਾ ਸੀ।
ਹੂੰ
ਹੋਰ ਵੀ ਸ਼ਾਇਦ ਕੋਈ ਇੱਕ ਦੋ ਕੰਪਨੀਆਂ ਯਤਨ ਕਰਨ, ਕਦੇ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ। ਇਹ ਜੋ ਵੀ ਕਾਰਵਾਈ ਹੁੰਦੀ ਆ ਮਿਲਟਰੀ ਕਰਦੀ ਆ, ਤੁਸੀਂ ਠੇਕੇ ਲੱਗਦੇ ਜੇ, ਤੁਸੀਂ ਆਪਣਾ ਉਹ ਮੋਟਾ ਜਿਹਾ ਮੁੰਡਾ ਘੱਲੋ ਹਾਂ ਉੱਥੇ, ਹੈਂ ਛੱਤੀ ਬੰਦਿਆਂ ਜਿੰਨਾ ਰਾਸ਼ਨ ਖਾ ਜਾਂਦਾ ਹੋਣਾ, ਉਹਨੂੰ ਭੇਜੋ ਹਾਂ ਕਿਸੇ ਫਰੰਟ ਤੇ ਜਾ ਕੇ, ਐਵੇਂ ਕਦੇ ਉਧਰ ਵੱਜਦਾ ਫਿਰਦਾ, ਕਦੇ ਉਧਰ ਵੱਜਦਾ ਫਿਰਦਾ।
ਜੀ। ਹੂੰ ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਗੱਲ ਜਿਹੜੀ ਹੈ ਨਾ ਉਹ ਇਸ ਤਰ੍ਹਾਂ ਦੀ ਹੈ ਕਿ ਇਹ ਜਿਹੜਾ ਕਦਮ ਚੁੱਕਿਆ ਗਿਆ ਸੀਗਾ ਉਹ ਕਦਮ ਹੀ ਗਲਤ ਸੀਗਾ ਜੀ।
ਹੂੰ ਹੂੰ ਜੀ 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 ਆ ਇੱਕ ਸੂਚਨਾ ਹੈ ਜ਼ਰੂਰੀ, ਕਹਿੰਦੇ ਕਿ ਜ਼ਿਲ੍ਹਾ ਤਰਨਤਾਰਨ ਦੇ ਜ਼ੀਰੋ ਤੋਂ ਦਸ ਕਿਲੋਮੀਟਰ ਤੱਕ ਦੇ ਸਰਹੱਦੀ ਇਲਾਕਿਆਂ ਨੂੰ ਖਾਲੀ ਕਰਾਉਣ ਸੰਬੰਧੀ ਇੱਕ ਫੇਕ ਲਿਸਟ ਮੀਡੀਆ ਵਿੱਚ ਵਾਇਰਲ ਹੋ ਰਹੀ ਹੈ। ਇਸ ਸੰਬੰਧ ਵਿੱਚ ਆਪ ਜੀ ਦੀ ਜਾਣਕਾਰੀ ਲਈ ਦੱਸਿਆ ਜਾਂਦਾ ਹੈ ਕਿ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੇ ਕੋਈ ਹੁਕਮ ਜਾਰੀ ਨਹੀਂ ਕੀਤੇ ਗਏ ਨੇ।
ਅਜੇ ਨਹੀਂ ਕੀਤੇ ਸਰ, ਅਜੇ ਨਹੀਂ ਕੀਤੇ।
ਜੀ।
ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਹ ਸਾਡੇ ਕੋਲ ਵੀ ਹੈ ਸਾਰਾ ਕੁਝ, ਹਾਲੇ ਨਹੀਂ ਹੈ ਕਿ ਲੋਕਾਂ 'ਚ ਪੈਨਿਕ ਕ੍ਰੀਏਟ ਨਾ ਹੋਵੇ, ਪਰ ਕੁਝ ਥਾਵਾਂ ਜਿਹੜੀਆਂ ਸ਼ਾਇਦ ਮੁਕਰਰ ਕੀਤੀਆਂ ਗਈਆਂ ਕਿ ਇਨ ਕੇਸ ਜੇ ਹੁੰਦਾ ਤਾਂ ਪਿੰਡ ਉਠਾ ਕੇ ਇੱਥੇ ਬਿਠਾਉਣੇ, ਉਹ ਚੀਜ਼ਾਂ ਕਹਿ ਲਓ ਕਿ ਲਗਭਗ ਤੈਅ ਨੇ।
ਹੂੰ ਹੂੰ ਹਾਂ ਸਾਇਲੈਂਟਲੀ ਵੀ ਹੁੰਦੀਆਂ ਨੇ ਇੱਦਾਂ ਦੀਆਂ ਕੁਝ ਚੀਜ਼ਾਂ, ਸਾਇਲੈਂਟਲੀ ਵੀ ਹੁੰਦੀਆਂ ਨੇ, ਉਹ ਸਭ ਦੇ ਸਾਹਮਣੇ ਲਿਆਉਣ ਨਾਲ ਜ਼ਿਆਦਾ ਪੈਨਿਕ ਉਸ ਚੀਜ਼ ਨਾਲ ਬਣਦਾ ਹੈ।
ਹਾਂਜੀ ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਸਮਾਂ ਹੋਣ ਚੱਲਿਆ।
ਬਰਾੜ ਸਾਹਿਬ ਕਹਿੰਦੇ ਕਿ ਲੋਕਾਂ ਨੇ ਗੰਦ ਹੀ ਬੜਾ ਬਕਿਆ ਅੰਬਾਨੀ ਨੂੰ, ਫਿਰ ਜਾ ਕੇ ਇਹਨੇ ਵਾਪਸ ਲਿਆ। ਹਾਂ ਠੀਕ ਹੈ, ਚਲੋ ਆਓ।
ਹੂੰ
ਪਿੱਛੇ ਜੇ ਇਹਨੇ ਉਹ ਰੇਟ ਬੜੇ ਚੱਕ ਦਿੱਤੇ ਸੀ, ਉਦੋਂ ਵੀ ਲੋਕਾਂ ਨੇ ਬੜਾ ਗੰਦ ਬਕਿਆ ਤੇ ਫਿਰ ਉਹ ਆ ਗਏ ਸੀ ਟਿਕਾਣੇ ਤੇ।
ਜੀ ਜੀ ਇੱਕ ਮਿੱਤਰ ਇੱਥੇ ਦੱਸ ਵੀ ਰਹੇ ਸੀ ਮਿੰਟੂ ਜੀ, ਕਹਿੰਦੇ ਇਕੱਲੇ ਇਹਨਾਂ ਨੇ ਨਹੀਂ, ਕਹਿੰਦੇ ਤੀਹ ਤੋਂ ਵੱਧ ਹੋਰ ਪ੍ਰੋਡਿਊਸਰਾਂ ਨੇ ਵੀ।
ਨਹੀਂ, ਉਹ ਚੀਜ਼ ਹੋਰ ਹੁੰਦੀ ਹੈ, ਉਹ ਚੀਜ਼ ਹੋਰ ਹੁੰਦੀ ਹੈ, ਸਮਝੋ।
ਜੀ।
ਇੱਕ ਤੇ ਤੁਸੀਂ ਜਿੱਦਾਂ ਪੇਟੈਂਟ ਹੀ ਕਰਵਾ ਲੈਣਾ ਚੀਜ਼ ਨੂੰ, ਇੱਕ ਸਰ ਪ੍ਰੋਡਿਊਸਰ ਜਿਹੜਾ ਜਿਹੜੀ ਰਾਈਟਰ ਐਸੋਸੀਏਸ਼ਨਸ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਜਾ ਕੇ ਆਪਣਾ ਕੋਈ ਗੀਤ, ਆਪਣੀ ਕੋਈ ਸਕ੍ਰਿਪਟ ਜਾਂ ਆਪਣਾ ਕੋਈ ਟਾਈਟਲ ਬਤੌਰ ਇੱਕ ਲੇਖਕ ਜਾਂ ਪ੍ਰੋਡਿਊਸਰ ਫੀਸ ਦੇ ਕੇ ਰਜਿਸਟਰਡ ਕਰਵਾਉਂਦੇ ਹੋ, ਉਹ ਸਭ ਦਾ ਹੱਕ ਹੈ।
ਹੂੰ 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 ਜੀ।
ਉਹਦੇ 'ਚ ਕਰਾ ਲੈਣ ਜਾ ਕੇ ਆਪਣੀ ਕੰਪਨੀ ਬੰਨੀਓ, ਵਾਇਆਕੌਮ ਬੰਨੀਓ, ਕੌਣ ਰੋਕੇਗਾ?
ਹੂੰ ਹੂੰ ਜੀ।
ਪਰ ਤੁਸੀਂ ਕੰਪਨੀ ਐਕਟ ਦੇ ਤਹਿਤ ਸੈਕਸ਼ਨ ਬਿਆਲੀ ਦੀ ਵਰਤੋਂ ਕਰਦੇ ਆ ਕਹਿ ਰਹੇ ਹੋ ਕਿ ਭਾਈ ਇਹਦਾ ਕਾਪੀਰਾਈਟ ਹੀ ਦੇ ਦਿਓ ਸਾਨੂੰ।
ਹੂੰ ਇਕੱਲੇ ਮਾਲਕ ਬਣਨ ਨੂੰ ਹੀ ਫਿਰਦੇ ਕਹਿ ਲਓ।
ਹਾਂਜੀ ਹਾਂਜੀ, ਗੱਲ ਇਹ ਸਮਝੋ ਨਾ।
ਜੀ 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 ਉਹ ਇੱਕ ਐਪਲੀਕੇਸ਼ਨ ਹੈ ਕਹਿ ਲਓ, ਉਹ ਇੱਕ ਅਰਜ਼ੀ ਹੈ, ਇਹ ਇੱਕ ਮਾਲਕਤ ਹੈ।
ਹਾਂਜੀ, ਉਹ ਉਹ ਤਾਂ ਮੰਨ ਲਓ ਉਹ ਕਿਸੇ ਨੇ ਜਾ ਕੇ ਟਾਈਟਲ ਰਜਿਸਟਰਡ ਕਰਵਾ ਲਿਆ Operation Sindoor, ਤੇ ਦੂਜੇ ਨੇ ਜਾ ਕੇ ਕਰਾ ਲਿਆ ਆਪਰੇਸ਼ਨ ਸਿੰਦੂਰ ਬਦਲਾ, ਕਿਸੇ ਨੇ ਲਿਖ ਦਿੱਤਾ Operation Sindoor India ਆਏਗਾ, ਮਤਲਬ ਕਿ ਇੱਕ ਕਾਲਪਨਿਕ ਚੀਜ਼ ਦੱਸ ਰਿਹਾ ਕਿ ਬਦਲ ਬਦਲ ਕੇ ਟੈਗ ਲਾਈਨ ਬਦਲ ਕੇ ਉਹ ਜਿੰਨੇ ਮਰਜ਼ੀ ਕਰਵਾ ਲਓ, ਠੀਕ ਹੈ ਨਾ ਜੀ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਜੀ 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 ਉਹ ਇਹ ਇੱਕ ਫਾਈਲ ਸੇਵ ਕਰਨ ਵਾਲਾ ਹੁੰਦਾ ਕਿ ਤੁਸੀਂ ਨਾਮ ਬਦਲ ਬਦਲ ਕੇ ਤੁਸੀਂ ਕਰ ਸਕਦੇ।
ਉਹ ਇੱਕ ਵੱਖਰਾ ਵਿਸ਼ਾ ਹੈ ਜੀ। ਹਾਂਜੀ, ਉਹ ਤੁਸੀਂ ਨਹੀਂ ਕਰਵਾ ਸਕਦੇ, ਉਹ ਹੀ ਜਾ ਕੇ ਕਰਵਾ ਸਕਦਾ ਜਿਹੜਾ ਪ੍ਰੋਡਿਊਸਰ ਐਸੋਸੀਏਸ਼ਨ ਦੇ ਵਿੱਚ ਜਿਹੜਾ ਰਜਿਸਟਰਡ ਹੋਏਗਾ।
ਜੀ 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 ਖੈਰ ਮਿੰਟੂ ਜੀ, ਸਮਾਂ ਹੋ ਚੱਲਿਆ ਤੇ।